ਕਕਰੋੜ ਦੀ ਲਾਟਰੀ ਨਿਕਲੀ ਹੈ ਪਰ ਲਾਟਰੀ ਦਾ ਜੇਤੂ ਅਜੇ ਸਾਹਮਣੇ ਨਹੀਂ ਆ ਰਿਹਾ ਤੇ ਉਸ ਦਾ ਕੁਝ ਪਤਾ ਵੀ ਨਹੀਂ ਲੱਗ ਪਾ ਰਿਹਾ ਦਰਅਸਲ ਰਾਤੋਂ ਰਾਤੇ ਸ਼ਖਸ ਮਾਲੂਮ ਮਾਲ ਹੁੰਦਾ ਹੈ ਜਿਸ ਦੀ ਕਿਸਮਤ ਤਾਂ ਬਦਲੀ ਹੈ ਪਰ ਸ਼ਾਇਦ ਅਜੇ ਤੱਕ ਉਸ ਸ਼ਖਸ ਤੱਕ ਜਾਣਕਾਰੀ ਹੀ ਨਹੀਂ ਪਹੁੰਚੀ ਕਿ ਉਹ ਹੁਣ ਕਰੋੜਪਤੀ ਬਣ ਗਿਆ ਤਾਂ 2000 ਦੇ ਵਿੱਚ ਖਰੀਦੀ ਟਿਕਟ ਜਿਸ ਦਾ ਇਨਾਮ ਨਿਕਲਿਆ ਹੈ ਤਾਂ ਦੱਸ ਦਈਏ ਕਿ ਲੁਧਿਆਣਾ ਦੇ ਕੰਟਾ ਕਰਦ ਵਿੱਚ ਬਣੀ ਦੁਕਾਨ ਤੋਂ ਲਾਟਰੀ ਖਰੀਦੀ ਜਾਂਦੀ ਹੈ 2000 ਦੀ ਟਿਕਟ ਜਿਸ ਤੇ ਕਿਕ ਕਰੋੜ ਦਾ ਇਨਾਮ ਨਿਕਲਿਆ ਤਾਂ ਦੁਕਾਨਦਾਰ ਦੇ ਵੱਲੋਂ ਤਾਂ ਢੂਲ ਵਜਾਏ ਗਏ ਨੇ ਤੇ ਹੁਣ ਜੇਤੂ ਨੂੰ ਲੱਭਿਆ ਜਾ ਰਿਹਾ 2000 ਦੀ ਇਸ ਟਿਕਟ ਤੇ ਕਰੋੜ ਦਾ ਇਨਾਮ ਨਿਕਲਿਆ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਹ ਨਾਗਾਲੈਂਡ ਦੀ ਲੋਟਰੀ ਹੈ ਜਿਸ ਤੇ ਇਨਾਮ ਨਿਕਲਦਾ ਹੈ ਜਿਸ ਤੋਂ ਬਾਅਦ ਹੁਣ ਜੇਤੂ ਅਜੇ ਤੱਕ ਸਾਹਮਣੇ ਨਹੀਂ ਆਇਆ ਤੇ ਉਸ ਦਾ ਅਜੇ ਤੱਕ ਕੁਝ ਪਤਾ ਨਹੀਂ ਲੱਗ ਪਾਰਿਆ ਜਿਸ ਤੋਂ ਬਾਅਦ ਦੁਕਾਨਦਾਰ ਨੇ ਢੋਲ ਵਜਾ ਕੇ ਟੰਡੋਰਾ ਵੀ ਪੇਟਿਆ ਤੇ ਉਸ ਜੇਤੂ ਨੂੰ ਆਪਣਾ ਇਨਾਮ ਲੈ ਕੇ ਜਾਣ ਦੇ ਲਈ ਉਸ ਨੂੰ ਕਲੇਮ ਕਰਨ ਦੀ ਅਪੀਲ ਕੀਤੀ ਹੈ I'm ਰਣਾਨ ਮੰਨਪ੍ਰੀਤ ਸਿੰਘ ਹੈ ਇੱਕਮ ਕਾਰ ਐਜੰਸੀ ਫਾਰਮ ਨੰਬਰ 49 50 ਨੰਬਰ ਵਾਪਸ ਸਾਡੇ ਇਹ ਖਾਲੀ ਸਾਡੀ ਦੁਕਾਨ ਤੋਂ ਇੱਕ ਕੋੜ ਦਾ ਨਾਮ ਲੱਗਿਆ ਜਿਹਦੀ ਕੀਮਤ ਸੀਗੀ 2000 ਰੁਪਏ ਤੇ ਨਗਰ ਕਾ ਲਾਇਡਰ ਸੀਗੀ ਹੁਣ ਕਈ ਕਹਿੰਦੇ ਨੇ ਕਸਮਰ ਜਿਹੜੇ ਹੁੰਦੇ ਨੇ ਉਹ ਕਹਿੰਦੇ ਨੇ ਸਾਡੇ ਕੋਲ ਆਉਂਦੇ ਨੇ ਕਿ ਨਗਰ ਕਾਣ ਵਿੱਚੋਂ ਇਨਾਮ ਨਹੀਂ ਕਰਦਾ ਪਰ ਨਗਰ ਕਾਣ ਵਿੱਚੋਂ ਵੀ ਇਨਾਮ ਨਹੀਂ ਕਰਦੇ ਨੇ ਪਹਿਲੇ ਵੀ ਨਿਕਲ ਚੁੱਕੇ ਨੇ ਹੁਣ ਵੀ ਨਿਕਲ ਚੁੱਕੇ ਨੇ ਇਹ ਆ ਸਾਡੀ ਦੁਕਾਨ ਤੋਂ ਹੁਣ ਇੱਕ ਹੋਰ ਏਜੰਸੀ ਤੋਂ ਤੀਜਾ ਨਾਮ ਲੱਗਿਆ ਹੈ ਮਤਲਬ ਕਿ ਹਟੇ ਹੀ ਹੋ ਚੁਕੀ ਹੈ ਪਹਿਲਾਂ ਰਫੜੀ ਦਾ ਲੱਗਿਆ ਸੀ ਵੀਰ ਦਾ ਕਰੇ ਨਾਮ ਫਿਰ ਦਿਵਾਲੀ ਤੇ ਲੱਗਿਆ ਪੰਜਾਬ ਦਾ ਕਰੇ ਨਾਮ ਤੇ ਹੁਣ ਇੱਕ ਹੋਰ ਦਾ ਨਾਮ ਲੱਗਿਆ ਹੈ ਅੱਜ ਦੇ ਢੋਲ ਵਜਾਏ ਨੇ ਅੱਜ ਢੋਲ ਵਜਾਏ ਨੇ ਖੁਸ਼ੀਆਂ ਮਨਾਏ ਨੇ ਇਹ ਢੋਲ ਵਜਾ ਕੇ ਸੋਸ਼ਲ ਮੀਡੀਆ ਰਾਹੀਂ ਅਸੀਂ ਕਸਮਾਂ ਨੂੰ ਮੈਸੇਜ ਪੰਚਾਵਾਂਗੇ ਜਿਹੜਾ ਨਾਮ ਲੱਗਿਆ ਕਿ ਉਹ ਫੜਾ ਫੜ ਆ ਕੇ ਮਤਲਬ ਕਿ ਟਿਕੜੇ ਆਪਣੇ ਕ੍ਰੇਮ ਕੋ ਲਾ ਸਕੇ ਇਹਦਾ 1 ਮਿੰਟ ਦਾ ਟਾਈਮ ਹੋਦਾ ਹੈ ਤੇ ਜਲਦੀ ਆ ਕੇ ਕ੍ਰੇਮ ਕੋ ਲਾ ਸਕੇ ਇਹ ਹੋਰ ਬਾਬੇ ਦਾ ਪਿਆਰ ਐਡਾ ਹੀ ਬਣਿਆ ਹੋਇਆ ਹੈ ਹੁਣ ਤੱਕ ਵੀ ਕਈ ਲੱਖਾਂ ਦੇ ਇਕਦਾਂ ਕਰੋੜਾ ਪੱਤੀ ਭਰਾ ਚੁੱਕੇ ਆ ਹੁਣ ਜੇ ਅਗੇ ਨਾਮ ਆ ਗਿਆ ਉਹਦੇ ਅਖਾਰੇ ਕਾਫੀ ਨਾਮ ਆ ਚੁੱਕੇ ਨੇ ਕੋੜਾ ਨਾਮ ਵੀ ਆ ਚੁੱਕੇ ਨੇ ਹੁਣ ਤੇ ਇੱਕ ਕਰੋੜਾ ਨਾਮ ਲੱਗਿਆ 2025 ਸਾਡੇ ਵਾਸਤੇ ਮਤਲਬ ਕਿ ਬਹੁਤ ਵਧਿਆ ਹੋਇਆ ਹੈ ਤੇ ਆਪਦੀ ਮਹਿਲ ਹੋਈ ਹੈ ਇਹ ਸਾਰੀ ਇਮਾਨਦਾਰੀ ਹੈ ਜਿਹੜੇ ਸਾਡੇ ਕੋਈ ਨਾਮ ਲਗਦੇ ਜਾਂਦੇ ਨੇ ਤੇ 2026 ਚਲਣੇ ਜੋੜੀ ਮੰੰਬਰ 2026 ਜੋੜੀ ਮੰੰਬਰ ਆ ਗਏ ਜਿਹੜਾ ਕਾਸ ਕੋਰ ਦਾ ਨਾਮ ਹੈ 500 ਰੁਪਏ ਟਿਕੜੇ ਡੜਵਾਇਆ ਹੈਗਾ 17 ਜਨਵੀ 2026 ਤੇ ਤੁਸੀਂ ਜਿੰਨੇ ਵੀ ਰਾੜੀ ਪਾਰ ਨਾਲੇ ਜਿੰਨੇ ਵੀ ਪ੍ਰੇਮੀ ਨੇ ਜਿੰਨੇ ਵੀ ਦੇਸ਼ ਵਾਸੀ ਨੇ ਉਹ ਆਪਣੇ ਆਪ ਨੂੰ ਇੱਕ ਮੌਕਾ ਜੋ ਉਹ ਦੋ ਇਨਾਮ ਰੱਖਦੇ ਨੇ ਨੇ ਕਿਸਮ ਨਾਲ ਲੱਗਦੇ ਨੇ ਬਾਕੀ ਤੁਸੀਂ ਅਵੇ ਵਹਿਮਾ ਚ ਨਹੀਂ ਬੈਣਾ ਲੋਕਾਂ ਦੀ ਗੱਲ ਚ ਨਹੀਂ ਆਣਾ ਰਾਸਿਆਂ ਦੇ ਚੱਕਰ ਚ ਨਹੀਂ ਬੈਣਾ ਜਿਹੜਾ ਆਣਾ ਉਹ ਆਈ ਆ ਨਾ ਨੰਬਰ ਕੋਈ ਵੀ ਹੋਵੇ ਨੰਬਰ ਸਾਰੇ ਹੀ ਵਧੀਆ ਹੁੰਦੇ ਆ ਇਹ ਸਾਰੀ ਕਿਸਮਤ ਦੀ ਗੱਲ ਹੁੰਦੀ ਹੈ ਆਹਾਂ ਕਿਤੇ ਆਣਾ ਸਵਮ ਨੰਬਰ 49 50 ਨੰਬਰ ਸੋਫ ਇਕਨ ਦਾ ਏਜੰਸੀ ਉਹਦੇ ਆਣਾ ਟੱਡਾ ਘਰ ਦੇ ਕੋਲ ਆ ਕਾਸੀ ਗਾਲ ਜੀ ਮੇਰਾ ਨਾਮ ਮਨਜੀਤ ਸਿੰਘ ਹੈਗਾ ਇੱਕ ਕਲਰ ਗੈਸੀ ਸ਼ਾਪ ਨੰਬਰ 49 ਪੰਜਾਬ 5 ਢੋਲ ਵਜਾਇਆ ਜਾ ਰਿਹਾ ਕੀ ਕਰਨਾ ਜੀ ਕੱਲ ਰਾਤੀ 7 ਵਜੇ ਦਾ ਡਰਾਸ ਸੀ ਗਈ 2000 ਵਾਲੀ ਟਿਕਟ ਸੀਗੀ ਉਹ ਦੀਵਾਲੀ ਦੇ ਨੇੜੇ ਆਉਂਦੀ ਹੈ ਠੀਕ ਹੈ ਤੇ 20000 ਟਿਕਟ ਛੱਪੀ ਸੀ ਠੀਕ ਹੈ ਜਿਹਦੇ ਵਿੱਚੋਂ ਸਾਡਾ ਕੀ ਕਹਿੰਦੇ ਪਹਿਲਾ ਪ੍ਰਾਈਜ਼ ਨਿਕਲਿਆ 1 ਕਰੋੜ ਦਾ

ਬੰਦਾ ਜੀ ਲੱਭ ਨਹੀਂ ਰਿਹਾ ਕਿਉਂਕਿ ਬੰਦਾ ਨੇ ਨੰਬਰ ਨਹੀਂ ਸਾਨੂੰ ਦਿੱਤਾ ਠੀਕ ਹੈ ਨੰਬਰ ਗੁਪਤ ਰੱਖਿਆ ਉਹਨਾਂ ਨੇ ਤਾਂ ਅੱਜ ਹੁਣ ਨੰਬਰ ਦਿਖਾ ਰਹੇ ਹੋ ਕੀ ਕਹਿਣਾ ਚਾਹੋਗੇ ਇਹਦੀ ਵੈਲਿਡਿਟੀ ਵੀ ਕਿੰਨੇ ਇੱਕ ਮਹੀਨੇ ਦੀ ਹੋਗੀ ਹੈ ਹਾਂਜੀ ਹਾਂਜੀ ਜ਼ਰੂਰ ਜੀ ਵੈਲਿਡਿਟੀ ਇੱਕ ਮਹੀਨੇ ਦੀ ਹੁੰਦੀ ਹੈ ਇੱਕ ਮਹੀਨੇ ਦੇ ਅੰਦਰ ਇਹ ਟਿਕਟ ਕਲੇਮ ਹੋ ਜਾਏਗੀ ਠੀਕ ਹੈ ਉਸ ਤੋਂ ਬਾਅਦ ਟਿਕਟ ਨਹੀਂ ਕਲੇਮ ਹੋਦੀ ਇੱਕ ਮਹੀਨੇ ਦੇ ਅੰਦਰ ਅੰਦਰ ਦਾ ਟਾਈਮ ਹੈਗਾ ਟਿਕਟ ਦੇ ਕਸਟਮਰ ਆ ਕੇ ਕਲੇਮ ਕਰਾ ਸਕਦੇ ਆਂ ਲੇਕਿਨ ਜੇ ਨੰਬਰ ਜੇ ਉਹ ਖੁੱਪਦਾ ਹੋਵੇ ਆ ਸਾਡੀ ਕਸਟਮਰ ਨੂੰ ਇਹੀ ਅਪੀਲ ਹੈ ਕਿ ਜਲਦੀ ਜਲਦੀ ਦੁਕਾਨ ਤੇ ਆਓ ਇੱਕ ਦੋ ਦਿਨ ਦੇ ਅੰਦਰ ਅੰਦਰ ਆ ਜਾਓ ਚਾਹੇ ਮਹੀਨੇ ਦੇ ਅੰਦਰ ਆ ਜਾਓ ਆਪਣੀ ਟਿਕਟ ਕਲੇਮ ਕਰਾ ਲਓ ਠੀਕ ਹੈ ਮੁੜ ਕੇ ਇਹ ਨਾ ਹੋਵੇ ਕਿ ਪਸਤਾਵਾ ਰਹਿ ਜਵੇ ਪਿੱਛੇ ਠੀਕ ਹੈ